ਜੀ ਜਿਆਆਂ ਨੂੰ ਕਿਦਾ ਹਾਲ ਚਾਲ ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗਾ ਖੂਬ ਮਜ਼ੇ ਚ ਹੋਵੇਗਾ ਜਿੱਥੇ ਵੀ ਹੋਵੇਗਾ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋ ਉੱਪਰ ਮਾਣ ਸਭ ਨੂੰ ਆਪਣੀ ਚੜਦੀ ਕਲਾ ਵਿੱਚ ਰੱਖਿਏ ਖੁਸ਼ਹਾਲਸ਼ ਰੱਖਿਏ ਤੇ ਲੋ ਜੀ ਆਪਾਂ ਆ ਗਏ ਹਾਂ ਜੀ ਸਿੱਖ ਪੇਜ ਦੀ ਵੀਡੀਓ ਲੈ ਕੇ ਸਿੱਖ ਹਿਸਟਰੀ ਦੇ ਬਾਰੇ ਚਾ ਜੀ ਬੀਬੀ ਰਜਨੀ ਹਿਸ ਜੀ ਬੀਬੀ ਰਜਨੀ ਦੀ ਆਪਾਂ ਹਿਸਟਰੀ ਦੇਖਣ ਜਾ ਰਹੇ ਹਾਂ ਰੂਪੀ ਗਿਲ ਤੇ ਦੇਖਦੇ ਹਾਂ ਜੀ ਇਹ ਜਿਹੜੀ ਬੀਬੀ ਰਜਨੀ ਦੀ ਮੂਵੀ ਹੈ ਨਾ ਉਹਦੇ ਵਿੱਚ ਸਾਰਾ ਕੁਝ ਇਸ ਚੀਜ਼ ਦਾ ਬਾਰੇ ਚ ਬਖਾਇਆ ਗਿਆ ਲੇਕਿਨ ਇਹ ਰਿਐਲਿਟੀ ਹੈ ਉਹਨੂੰ ਇੱਕ ਮੂਵੀ ਦੇ ਤੌਰ ਤੇ ਬਣਾਇਆ ਗਿਆ ਤੇ ਆਪਾਂ ਇਹ ਸਾਰੀ ਵਾਲੇ ਹਿਸਟਰੀ ਦੇਖ ਲੈਂਦੇ ਆ ਬਾਕੀ ਵਿਚਾਰ ਜਿਹੜੇ ਨੇ ਬਾਅਦ ਵਿੱਚ ਸਾਂਝੇ ਕਰਦੀਆਂ ਤੇ ਬਿਨਾਂ ਕਿਸੇ ਦੇਰ ਕੀਤੇ ਵੀਡੀਓ ਕਰ ਲੈਂਦੀਆਂ ਜੀ ਸਟਾਰਟ ਲੈਟ ਗੈਟ ਸਟਾਰਟਿੰਗ ਬੀਬੀ ਰਜਨੀਜੀ ਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ ਇਤਿਹਾਸ ਵਿੱਚ ਖਾਸ ਜਗ੍ਹਾ ਹੈ ਬੀਬੀ ਰਜਨੀਜੀ ਦੀ ਬੀਬੀ ਰਜਨੀਜੀ ਨੂੰ ਉਹਨਾਂ ਦੇ ਪਿਤਾ ਨੇ ਜਾਣ ਬੁਝ ਕੇ ਇੱਕ ਕੋਹੜੀ ਨਾਲ ਕਿਉਂ ਵਿਆਹ ਦਿੱਤਾ ਸੀ ਅਤੇ ਬੀਬੀ ਰਜਨੀਜੀ ਦੇ ਪਿਤਾ ਨਾਲ ਆਖਿਰ ਵਿੱਚ ਕੀ ਕੁਝ ਹੋਇਆ ਇਸ ਵੀਡੀਓ ਵਿੱਚ ਬੀਬੀ ਰਜਨੀ ਜੀ ਦੇ ਅਸਲ ਇਤਿਹਾਸ ਨੂੰ ਡਿਟੇਲ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਨਾ ਦਿਖਾਇਆ ਹੋਵੇ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਪੱਟੀ ਤੋਂ। ਪੱਟੀ ਕਸਬੇ ਵਿੱਚ ਵਸਦੀ ਕੋੜਾ ਜਾਤੀ ਦਾ ਸ਼ਾਹੂਕਾਰ ਰਹਿੰਦਾ ਸੀ ਜਿਸ ਦਾ ਨਾਂ ਸੀ ਦੁਨੀ ਚੰਦ। ਦੁਨੀ ਚੰਦ ਦਾ ਪੂਰੇ ਇਲਾਕੇ 'ਚ ਬਹੁਤ ਨਾਮ ਅਤੇ ਰੁਤਬਾ ਸੀ। ਉਸ ਕੋਲ ਬਹੁਤ ਸਾਰਾ ਪੈਸਾ ਅਤੇ ਜਾਇਦਾਦ ਸੀ। ਕਿਉਂਕਿ ਉਹ ਸਮੇਂ ਉਹ ਸ਼ਾਹੀ ਸਰਕਾਰ ਲਈ ਲਗਾਨ ਵਸੂਲ ਕਰਦਾ ਹੁੰਦਾ ਸੀ ਦੁਨੀ ਚੰਦ ਦਾ ਇੱਕ ਪਰਿਵਾਰ ਸੀ ਉਸ ਦੇ ਕੋਲ ਉਹਦੀਆਂ ਪੰਜ ਧੀਆਂ ਸਨ ਅਤੇ ਉਸ ਦਾ ਕੋਈ ਪੁੱਤਰ ਨਹੀਂ ਸੀ ਪੁੱਤਰ ਦੀ ਦਾਤ ਲਈ ਉਹ ਰੱਬ ਅੱਗੇ ਮਿੰਤਾ ਤਾਲੀ ਕਰਦਾ ਰਹਿੰਦਾ ਸੀ ਪਰ ਰੱਬ ਨੇ ਉਹਦੇ ਘਰ ਪੁੱਤਰ ਦੀ ਦਾਤ ਨਾ ਦਿੱਤੀ ਚਾਰ ਧੀਆਂ ਦੇ ਜਨਮ ਤੋਂ ਬਾਅਦ ਜਦੋਂ ਉਸ ਦੀ ਪਤਨੀ ਨੇ ਪੰਜਵੇਂ ਬੱਚੇ ਨੂੰ ਜਨਮ ਦੇਣਾ ਸੀ ਤਾਂ ਉਸ ਸਮੇਂ ਦੁਨੀ ਚੰਦ ਨੇ ਬਹੁਤ ਸਾਰੇ ਦਾਨਪੁਨ ਅਤੇ ਹਵਨ ਕਰਵਾਏ ਮੰਦਰਾ ਮਸੀਤਾਂ ਵਿੱਚ ਵੱਡੇ-ਵੱਡੇ ਚੜਾਵੇ ਪੇਸ਼ ਕੀਤੇ ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਚਾਰ ਧੀਆਂ ਤੋਂ ਬਾਅਦ ਇੱਕ ਵਾਰ ਫਿਰ ਉਹਦੇ ਘਰ ਪੰਜਵੀਂ ਬੱਚੀ ਨੇ ਜਨਮ ਲਿਆ ਚਾਰ ਧੀਆਂ ਤੋਂ ਬਾਅਦ ਜਿਹੜੀ ਪੰਜਵੀਂ ਬੱਚੀ ਹੋਈ ਉਹਦਾ ਨਾਮ ਰਜਨੀ ਰੱਖਿਆ ਗਿਆ ਸੋ ਬੀਬੀ ਰਜਨੀ ਦੇ ਜਨਮ ਤੋਂ ਬਾਅਦ ਦੁਨੀ ਚੰਦਾ ਰੱਬ ਤੋਂ ਭਰੋਸਾ ਉਠ ਗਿਆ ਉਹਨੇ ਆਪਣੇ ਇਲਾਕੇ ਦੇ ਸਾਰੇ ਮਸੀਤਾਂ ਮੰਦਰ ਬੰਦ ਕਰਵਾ ਦਿੱਤੇ ਜੇ ਕੋਈ ਰੱਬ ਦੀ ਪੂਜਾ ਕਰਦਾ ਤਾਂ ਉਹਨੂੰ ਸਜ਼ਾ ਦਿੱਤੀ ਜਾਣ ਲੱਗੀ ਉਹ ਆਪਣੇ ਆਪ ਨੂੰ ਰੱਬ ਸਮਾਉਣ ਲੱਗ ਪਿਆ ਲੋਕ ਡਰਦੇ ਉਹਨੂੰ ਕੁਝ ਨਹੀਂ ਸੀ ਕਹਿੰਦੇ ਸਮਾਂ ਲੰਘਿਆ ਬੀਬੀ ਰਜਨੀ ਜਵਾਨ ਹੋਈ ਬੀਬੀ ਰਜਨੀ ਦੀ ਪਰਮਾਤਮਾ ਵਿੱਚ ਬਚਪਨ ਤੋਂ ਹੀ ਬੜੀ ਸ਼ਰਧਾ ਸੀ ਉਹ ਪਰਮਾਤਮਾ ਦਾ ਨਾਮ ਜਪਦੀ ਸੀ ਪਿਓ ਦੁਨੀ ਚੰਦ ਨੂੰ ਰਜਨੀ ਦੀ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ ਦੁਨੀ ਚੰਦ ਅਕਸਰ ਬੀਬੀ ਰਜਨੀ ਉੱਪਰ ਬਹੁਤ ਗੁੱਸਾ ਕਰਦੇ ਸੀ ਉਸ ਨੂੰ ਘਰ ਵਿੱਚ ਬੀਬੀ ਰਜਨੀ ਦੁਆਰਾ ਰੱਬ ਦਾ ਨਾਮ ਜਪਣਾ ਬਿਲਕੁਲ ਵੀ ਪਸੰਦ ਨਹੀਂ ਸੀ ਇੱਕ ਦਿਨ ਕੀ ਹੁੰਦਾ ਕਿ ਦੁਨੀ ਚੰਦ ਨੇ ਆਪਣੇ ਪੰਜੇ ਧੀਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਪੁੱਛਣ ਲੱਗਾ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ ਕਿਸ ਦਾ ਦਿੱਤਾ ਪਹਿਨਦੀਆਂ ਹੋ ਤਾਂ ਦੁਨੀ ਚੰਦ ਦੇ ਇਸ ਸਵਾਲ ਦਾ ਚਾਰ ਧੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ ਅਸੀਂ ਤੁਹਾਡਾ ਦਿੱਤਾ ਹੀ ਤਾਂ ਖਾਂਦੀਆਂ ਹਾਂ ਅਤੇ ਤੁਸੀਂ ਹੀ ਸਾਨੂੰ ਪਹਿਨਣ ਨੂੰ ਦਿੰਦੇ ਹੋ ਇਹ ਜੋ ਸੋਨੇ ਦੇ ਗਹਿਣੇ ਅਸੀਂ ਪਹਿਨੇ ਹੋਏ ਹਨ ਇਹ ਵੀ ਤੁਹਾਡੇ ਹੀ ਦਿੱਤੇ ਹੋਏ ਹਨ ਪਰ ਰਜਨੀ ਨੇ ਇਸ ਦਾ ਕੋਈ ਵੀ ਜਵਾਬ ਨਾ ਦਿੱਤਾ ਉਹ ਚੁੱਪ ਖੜੀ ਸੀ ਦੁਨੀ ਚੰਦ ਨੇ ਉਹੀ ਸਵਾਲ ਰਜਨੀ ਨੂੰ ਵੀ ਫੇਰ ਪੁੱਛਿਆ ਰਜਨੀ ਨੇ ਫਿਰ ਜਵਾਬ ਦਿੱਤਾ ਪਿਤਾ ਜੀ ਭੈਣਾ ਝੂਠ ਬੋਲ ਰਹੀਆਂ ਹਨ ਅਸੀਂ ਸਾਰੇ ਤਾਂ ਰੱਬ ਦਾ ਦਿੱਤਾ ਖਾਂਦੇ ਹਾਂ ਰੱਬ ਤਾਂ ਪੱਥਰਾਂ ਵਿੱਚ ਵੀ ਜੀਵਾਂ ਨੂੰ ਖਾਣ ਨੂੰ ਦਿੰਦਾ ਹੈ ਇਸ ਸਾਰੇ ਸੰਸਾਰ ਉੱਪਰ ਹਰ ਇੱਕ ਜੀਵ ਜੰਤੂ ਰੱਬ ਦਾ ਦਿੱਤਾ ਹੀ ਤਾਂ ਖਾਂਦਾ ਹੈ ਤੇ ਤੁਸੀਂ ਵੀ ਰੱਬ ਦਾ ਦਿੱਤਾ ਹੀ ਖਾਂਦੇ ਹੋ ਤੇ ਮੈਨੂੰ ਵੀ ਰੱਬ ਹੀ ਦਿੰਦਾ ਹੈ ਰਜਨੀ ਦਾ ਇਹ ਸਵਾਲ ਸੁਣ ਕੇ ਸ਼ਾਹੂਕਰ ਨੂੰ ਬੜਾ ਗੁੱਸਾ ਆਉਂਦਾ ਉਹ ਰਜਨੀ ਨੂੰ ਕਹਿੰਦਾ ਕਿ ਜੀ ਤੈਨੂੰ ਇਹ ਲੱਗਦਾ ਕਿ ਤੈਨੂੰ ਰੱਬ ਹੀ ਸਭ ਕੁਝ ਦਿੰਦਾ ਤਾਂ ਹੁਣ ਮੈਂ ਦੇਖਦਾ ਰੱਬ ਤੈਨੂੰ ਕਿੱਦਾਂ ਦਿੰਦਾ ਸਭ ਕੁਝ ਮੈਂ ਤੇਰਾ ਵਿਆਹ ਇੱਕ ਕੁੜੀ ਨਾਲ ਕਰ ਦਵਾਂਗਾ ਜਿਹੜਾ ਤੁਰ ਫਿਰ ਵੀ ਨਾ ਸਕਦਾ ਹੋਵੇ ਕੋਈ ਕੰਮ ਕਾਰਨਾ ਕਰ ਸਕਦਾ ਹੋਵੇ ਫਿਰ ਦੇਖਦਾ ਕਿੱਥੇ ਹੈ ਤੇਰਾ ਰੱਬ ਕਿਵੇਂ ਦਿੰਦਾ ਤੈਨੂੰ ਖਾਣ ਨੂੰ ਫਿਰ ਦੁਨੀ ਚੰਦ ਨੇ ਇਵੇਂ ਕੀਤਾ ਦੁਨੀ ਚੰਦ ਨੇ ਰਜਨੀ ਦੇ ਹਾਂ ਦਾ ਇੱਕ ਮੁੰਡਾ ਲੱਭਿਆ ਉਹ ਬਹੁਤ ਗਰੀਬ ਸੀ ਉਹਦੇ ਸਰੀਰ ਦੇ ਕਈ ਹਿੱਸਿਆਂ ਨੂੰ ਕੋੜ ਹੋਇਆ ਸੀ ਇਸ ਕੁੜੀ ਦਾ ਨਾਮ ਸੀ ਵਿਕਰਮਦੱਤ ਉਹ ਲੋਕਾਂ ਤੋਂ ਭੀਖ ਵਿੱਚ ਮਿਲਿਆ ਹੋਇਆ ਖਾਣਾ ਖਾਂਦਾ ਹੁੰਦਾ ਸੀ ਕੋਈ ਵੀ ਉਸ ਕੁੜੀ ਦੇ ਨੇੜੇ ਨਹੀਂ ਸੀ ਆਉਂਦਾ ਲੋਕ ਉਸ ਨੂੰ ਆਪਣੇ ਪਿੰਡਾਂ ਮੁਹੱਲਿਆਂ ਤੋਂ ਦੂਰ ਭਜਾ ਦਿੰਦੇ ਸੀ ਦੁਨੀ ਚੰਦ ਨੇ ਉਸ ਕੁੜੀ ਨੂੰ ਘਰ ਲਿਆ ਕੇ ਇੱਕ ਪੰਡਤ ਨੂੰ ਸੱਦ ਕੇ ਮੱਲੂ ਮੱਲੀ ਰਜਨੀ ਦਾ ਵਿਆਹ ਉਸ ਕੁੜੀ ਨਾਲ ਕਰ ਦਿੱਤਾ ਰਜਨੀ ਦੀ ਮਾਂ ਰੋਂਦੀ ਰਹੀ ਭੈਣਾਂ ਨੂੰ ਵੀ ਬਹੁਤ ਦੁੱਖ ਹੋਇਆ ਪਰ ਜ਼ਾਲਮ ਪਿਓ ਦੇ ਅੱਗੇ ਡਰਦੀਆਂ ਉਹ ਕੀ ਬੋਲ ਸਕਦੀਆਂ ਸੀ ਦੁਨੀ ਚੰਦ ਉਸ ਕੁੜੀ ਦਾ ਹੱਥ ਰਜਨੀ ਨੂੰ ਫੜਾ ਕੇ ਕਹਿਣ ਲੱਗਾ ਕੇ ਹੁਣ ਤੁਸੀਂ ਦੋਨੋਂ ਇਸ ਪੱਟੀ ਸ਼ਹਿਰ ਤੋਂ ਦੂਰ ਚਲੇ ਜਾਓ ਇੱਥੇ ਨજર ਨਹੀਂ ਆਉਣੇ ਚਾਹੀਦੇ ਰਜਨੀ ਨੇ ਆਪਣੇ ਪਿਤਾ ਦੀ ਗੱਲ ਮੰਨਦੇ ਹੋਏ ਸੱਤ ਵਚਨ ਕਿਹਾ ਤੇ ਮਨਜ਼ੂਰ ਕਰ ਲਿਆ ਜੋ ਮੇਰੀ ਕਿਸਮਤ ਹੈ ਜਿਵੇਂ ਰੱਬ ਦੀ ਮਰਜ਼ੀ ਮੈਨੂੰ ਮੰਜੂ ਹੈ ਰਜਨੀ ਨੇ ਰੱਬ ਦਾ ਭਣਾ ਮੰਨ ਕੇ ਆਪਣੇ ਪਤੀ ਨੂੰ ਇੱਕ ਛੋਟੀ ਜਿਹੀ ਰੇੜੀ 'ਚ ਬਿਠਾਇਆ ਅਤੇ ਘਰ ਤੋਂ ਰਵਾਨਾ ਹੋ ਗਈ ਰੇੜੀ ਨੂੰ ਇੱਕ ਰੱਸੀ ਦੇ ਨਾਲ ਖਿੱਚਦੇ ਹੋਏ ਪਿੰਡ-ਪਿੰਡ ਘੁੰਮਣ ਲੱਗੀ ਤੇ ਭੀਖ ਮੰਗ ਕੇ ਗੁਜ਼ਾਰਾ ਕਰਨ ਲੱਗੀ ਹੁਣ ਉਹਦੇ ਸਰੀਰ ਤੇ ਸ਼ਾਹੀ ਕੱਪੜਿਆਂ ਦੀ ਥਾਂ ਸਾਦੇ ਕੱਪੜੇ ਸਨ ਪੈਰ ਨੰਗੇ ਸੀ ਉਹ ਰੱਬ ਅੱਗੇ ਅਰਦਾਸ ਕਰਦੀ ਰਹਿੰਦੀ ਸੀ ਕਿ हे ਪ੍ਰਮਾਤਮਾ ਮੈਨੂੰ ਤੇਰੇ ਉੱਤੇ ਪੂਰਾ ਯਕੀਨ ਹੈ ਤੇਰਾ ਹੀ ਦਿੱਤਾ ਅਸੀਂ ਖਾਂਦੇ ਹਾਂ ਜੇ ਮੰਗ ਕੇ ਸੁੱਕੀਆਂ ਰੋਟੀਆਂ ਖਵਾਉਣ ਦੀ ਤੇਰੀ ਮਰਜ਼ੀ ਹੈ ਤਾਂ ਮੈਂ ਉਸ ਵਿੱਚ ਵੀ ਰਾਜੀ ਹਾਂ ਮੇਰੇ ਇਸ ਕੋੜੀ ਪਤੀ ਨੂੰ ਤੰਦਰੁਸਤੀ ਬਖਸ਼ੋ ਮੈਂ ਸਾਰੀ ਉਮਰ ਇਸਤਰੀ ਸੇਵਾ ਕਰਾਂਗੀ ਇਹ ਹੁਣ ਮੇਰੇ ਸੰਜੋਗ ਵਿੱਚ ਹੈ ਜਦੋਂ ਰਾਤ ਪੈਣ ਵਾਲੀ ਹੁੰਦੀ ਹੈ ਤਾਂ ਆਪਣੇ ਪਿੰਗਲੇ ਪਤੀ ਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਪਿੰਡ 'ਚ ਮੰਗਣ ਚਲੀ ਜਾਂਦੀ ਖਾਣ ਨੂੰ ਵੀ ਜੋ ਮਿਲਦਾ ਆਪਣੇ ਪਤੀ ਨੂੰ ਉਹ ਖਵਾ ਕੇ ਫਿਰ ਉਹ ਖੁਦ ਖਾਂਦੀ ਤੇ ਰੁੱਖੀ ਮਿੱਸੀ ਖਾ ਕੇ ਵੀ ਉਹ ਪ੍ਰਮਾਤਮਾ ਦਾ ਸ਼ੁਕਰ ਕਰਦੀ ਇਸ ਦੌਰਾਨ ਉਸ ਨੇ ਬਹੁਤ ਸਾਰੇ ਤੀਰਥਾਂ ਦੀ ਯਾਤਰਾ ਵੀ ਕੀਤੀ ਤਾਂ ਜੋ ਉਸ ਦਾ ਪਤੀ ਭਗਵਾਨ ਦੀ ਕਿਰਪਾ ਨਾਲ ਠੀਕ ਹੋ ਜਾਵੇ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ ਇੱਕ ਦਿਨ ਇਦਾਂ ਹੀ ਪਿੰਡਾਂ 'ਚ ਘੁੰਮਦੇ ਘੁੰਮਦੇ ਉਹ ਚੱਕ ਰਾਮਦਾਸ ਪਹੁੰਚ ਗਏ ਜਿਸ ਨੂੰ ਅੱਜਕੱਲ੍ਹ ਅੰਮ੍ਰਿਤਸਰ ਦੇ ਨਾਮ ਨਾਲ ਜਾਣਦੇ ਹਾਂ ਉਸਵੇਂ ਇੱਥੇ ਕੇਵਲ ਇੱਕ ਪਾਣੀ ਦੀ ਛੱਪੜੀ ਹੁੰਦੀ ਸੀ ਇਹ ਦੋਨੋਂ ਇਸ ਪਾਣੀ ਦੀ ਛੱਪੜੀ ਦੇ ਨੇੜੇ ਪਹੁੰਚੇ ਛੱਪੜੀ ਦੇ ਕੰਡੇ ਇੱਕ 베ਰੀ ਦਾ ਦਰਖਤ ਸੀ ਆਪਣੇ ਪਤੀ ਨੂੰ ਰਜਨੀ ਨੇ ਉਸ 베ਰੀ ਦੀ ਸੰਘਣੀ ਛਾਂ ਹੇਠਾਂ ਬਿਠਾ ਦਿੱਤਾ ਤੇ ਆਪ ਰਜਨੀ ਸੁਲਤਾਨ ਮਿੰਡ ਨਗਰਵਾਲ ਕੁਝ ਖਾਣ ਲਈ ਮੰਗਣ ਵਾਸਤੇ ਤੁਰ ਪਈ ਜਿਹੜੀ 베ਰੀ ਹੇਠਾਂ ਰਜਨੀ ਦਾ ਪਿੰਗਲਾ ਪਤੀ ਬੈਠਾ ਸੀ ਉਥੇ ਬਹੁਤ ਸਾਰੇ ਕਾਂ ਬੈਠੇ ਹੋਏ ਸੀ ਉਹ ਕਾਂ ਬਹੁਤ ਜ਼ਿਆਦਾ ਰੌਣੀ ਪਾ ਰਹੇ ਸੀ ਐਵੇਂ ਲੱਗ ਰਿਹਾ ਸੀ ਜਿਵੇਂ ਉਹ ਕਾਂ ਖੁਸ਼ੀ ਵਿੱਚ ਰੋਲਾ ਪਾ ਰਹੇ ਹੋਣ ਕਈ ਕਾਂ ਛੱਪੜੀ ਵਿੱਚੋਂ ਜਲ ਪੀ ਰਹੇ ਸੀ ਕਈ ਕਾਂ ਜਲ ਵਿੱਚ ਚੁੱਭੀਆਂ ਮਾਰ ਰਹੇ ਸੀ ਰਜਨੀ ਦਾ ਪਿੰਗਲਾ ਪਤੀ ਵੀ ਦੇਖਦਾ ਹੈ ਕਿ ਜਿਹੜੇ ਕਾਂ ਜਲ ਵਿੱਚੋਂ ਡੁਬਕੀਆਂ ਲਗਾ ਕੇ ਨਿਕਲ ਰਹੇ ਨੇ ਉਹ ਚਿੱਟੇ ਹੋ ਕੇ ਨਿਕਲ ਰਹੇ ਸੀ ਖਾਂਸ ਬਣ ਕੇ ਉਹ ਉੱਡਦੇ ਜਾ ਰਹੇ ਸੀ ਰਜਨੀ ਦਾ ਕੁੜੀ ਪਤੀ ਕਿੰਨਾ ਚਿਰ ਇਹ ਕੌਤਕ ਦੇਖਦਾ ਰਿਹਾ ਉਹ ਹੈਰਾਨ ਸੀ ਕਿ ਇਹ ਕਿਸ ਤਰ੍ਹਾਂ ਖੇਡ ਰਚਿਆ ਜਾ ਰਿਹਾ ਕਾਲੇ ਕਾਂ ਚਿੱਟੇ ਕਿਵੇਂ ਹੋ ਰਹੇ ਆ ਇਸ ਛੱਪੜੀ 'ਚ ਕੋਈ ਤਾਂ ਗੱਲ ਹੈ ਉਹਦੇ ਮਨ ਵਿੱਚ ਆਇਆ ਕਿ ਜੇ ਮੈਂ ਇਹ ਛਪੜੀ 'ਚ ਇਸ਼ਨਾਨ ਕਰਾਂ ਤਾਂ ਸ਼ਾਇਦ ਮੇਰਾ ਰੋਗ ਵੀ ਠੀਕ ਹੋ ਜਾਏ। ਉਹ ਕਾਫੀ ਚਿਰੇ ਸੋਚਦਾ ਰਿਹਾ ਫਿਰ ਪ੍ਰਮਾਤਮਾ ਤੇ ਭਰੋਸਾ ਰੱਖ ਕੇ ਉਹ ਕਿਸੇ ਤਰ੍ਹਾਂ ਰੜਦਾ ਕੇ ਸੜਦਾ ਛਪੜੀ ਦੇ ਕੰਢੇ 'ਤੇ ਜਾ ਪਹੁੰਚਿਆ। ਉਸ ਨੂੰ ਡਰ ਸੀ ਕਿ ਕਿਤੇ ਪਾਣੀ ਜ਼ਿਆਦਾ ਨਾ ਡੂੰਘਾ ਹੋਵੇ ਤੇ ਕਿਤੇ ਉਹ ਇਸ ਪਾਣੀ 'ਚ ਡੋਬੀ ਨਾ ਜਾਏ। ਸੋ ਸਹਾਰੇ ਲਈ ਉਸ ਨੇ 베ਰੀ ਦੇ ਰੁੱਖ ਦੀ ਇੱਕ ਸ਼ਾਖਾ ਪਕੜ ਕੇ ਉਹ ਰੱਬ ਦਾ ਨਾਮ ਲੈ ਕੇ ਪਾਣੀ ਵਿੱਚ ਉਤਰਿਆ। ਜਦੋਂ ਪਾਣੀ ਉਹਦੇ ਜ਼ਖਮਾਂ ਨੂੰ ਲੱਗਾ ਤਾਂ ਲੌਕਿਕ ਭਾਣਾ ਵਰਤਿਆ ਉਸਦੇ ਸਾਰੇ ਜ਼ਖਮ ਮਿਟ ਗਏ ਉਹਦਾ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ ਕੋੜ ਨਾਲ ਹੋਏ ਉਸਦੇ ਸਾਰੇ ਜ਼ਖਮ ਵੀ ਠੀਕ ਹੋ ਚੁਕੇ ਸੀ ਆਪਣੇ ਸਰੀਰ ਵਲ ਦੇਖ ਕੇ ਉਹ ਬਹੁਤ ਖੁਸ਼ ਹੋਇਆ ਉਹਦਾ ਰੋਗ ਮਿਟ ਚੁਕਿਆ ਸੀ ਫਿਰ ਉਹ ਛੱਪੜੀ ਦੇ ਕੰਡੇ ਬੈ ਕੇ ਰਜਨੀ ਨੂੰ ਉਡੀਕਣ ਲਗਾ ਜਦੋਂ ਰਜਨੀ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਉਥੇ ਨਾ ਦੇਖ ਕੇ ਉਹ ਹੈਰਾਨ ਹੋ ਗਈ ਅਤੇ ਬਹੁਤ ਡਰ ਗਈ ਉਹ ਆਪਣੇ ਪਤੀ ਦੀ ਥਾਂ ਉਥੇ ਹੋਰ ਨੌਜਵਾਨ ਨੂੰ ਬੈਠਾ ਦੇਖ ਕੇ ਡਰ ਗਈ ਪਰ ਰਜਨੀ ਨੂੰ ਉਸ ਵਕਤ ਤੱਕ ਇਹ ਨਹੀਂ ਸੀ ਪਤਾ ਕਿ ਇਹ ਨੌਜਵਾਨ ਉਸੇ ਦਾ ਉਹੀ ਪਿੰਗਲਾ ਪਤੀ ਹੈ ਉਹਦੇ ਮਨ ਵਿੱਚ ਆਇਆ ਕਿ ਕਿਤੇ ਇਸ ਨੇ ਮੇਰੇ ਪਤੀ ਨੂੰ ਮਾਰਨਾ ਨਾ ਦਿੱਤਾ ਹੋਵੇ ਤਾਂ ਕਿ ਉਹ ਰਜਨੀ ਦਾ ਵਾਸ ਬਣ ਸਕੇ ਉਹ ਉਹਦੇ ਨੇੜੇ ਗਈ ਤੇ ਗੁੱਸੇ ਨਾਲ ਪੁੱਛਣ ਲੱਗੀ ਕਿ ਮੇਰਾ ਪਤੀ ਕਿੱਥੇ ਹੈ ਰਜਨੀ ਦੇ ਪਤੀ ਨੇ ਕਿਹਾ ਕਿ ਤੂੰ ਮੈਨੂੰ ਪਛਾਣਿਆ ਨਹੀਂ ਮੈਂ ਤੇਰਾ ਉਹੀ ਕੋੜੀ ਪਤੀ ਹਾਂ ਪਰ ਰਜਨੀ ਨੂੰ ਯਕੀਨ ਨਾ ਹੋਇਆ ਤੇ ਉਹ ਕਹਿਣ ਲੱਗੀ ਕਿ ਮੇਰਾ ਪਤੀ ਤਾਂ ਸਰੀਰ ਦਾ ਰੋਗੀ ਸੀ ਉਹ ਤਾਂ ਤੁਰ ਵੀ ਨਹੀਂ ਸੀ ਸਕਦਾ ਤੂੰ ਕੋਈ ਹੋਰ ਹੈ ਸੱਚ ਦੱਸ ਕਿ ਮੇਰਾ ਪਤੀ ਕਿੱਥੇ ਹੈ ਅਗੁਰਜਨੀ ਦੇ ਪਤੀ ਨੇ ਕਿਹਾ ਕਿ हे ਦੇਵੀ ਤੂੰ ਸ਼ੱਕ ਨਾ ਕਰ ਤੇਰੀ ਸੇਵਾ ਤੇ ਤੇਰੇ ਰੱਬ 'ਚ ਭਰੋਸਾ ਕਰਕੇ ਉਸ ਪਰਮਾਤਮਾ ਨੇ ਮੇਰੇ ਸਰੀਰ ਨੂੰ ਠੀਕ ਕਰ ਦਿੱਤਾ ਰਜਨੀ ਫਿਰ ਵੀ ਨਾ ਮੰਨੀ ਤੇ ਕਹਿਣ ਲੱਗੀ ਕਿ ਤੂੰ ਕੋਈ ਚੋਰ ਹੈ ਕਾਤਲ ਹੈ ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਰਜਨੀ ਉੱਚੀ ਉੱਚੀ ਰੋਣ ਲੱਗ ਪਈ ਰਜਨੀ ਦੇ ਪਤੀ ਨੂੰ ਯਾਦ ਆਇਆ ਕਿ ਜਦੋਂ ਉਹ ਛੱਪੜੀ ਵਿੱਚ ਉਤਰਿਆ ਸੀ ਤਾਂ ਉਸਨੇ ਇੱਕ ਹੱਥ ਨਾਲ 베ਰੀ ਦੀ ਟਾਣੀ ਨੂੰ ਫੜਿਆ ਸੀ ਜਿਸ ਕਰਕੇ ਉਸ ਹੱਥ ਦਾ ਜ਼ਖਮ ਹਜੇ ਵੀ ਉਸੇ ਤਰ੍ਹਾਂ ਹੀ ਸੀ ਕਿਉਂਕਿ ਉਹ ਜਲ ਤੋਂ ਅਣਛੋਇਆ ਹੀ ਰਹਿ ਗਿਆ ਸੀ ਉਸਨੇ ਉਹ ਕੋੜ ਵਾਲਾ ਹੱਥ ਰਜਨੀ ਨੂੰ ਦਿਖਾਇਆ ਤੇ ਫਿਰ ਰਜਨੀ ਨੂੰ ਨਾਲ ਲੈ ਜਾ ਕੇ ਉਸ ਦੇ ਸਾਹਮਣੇ ਉਹ ਹੱਥ ਪਾਣੀ ਜਲਬੋਇਆ ਜਦੋਂ ਹੱਥ ਉਹ ਪਾਣੀ ਵਿੱਚੋਂ ਬਾਹਰ ਕੱਢਿਆ ਤਾਂ ਹੱਥ ਦਾ ਜ਼ਖਮ ਬਿਲਕੁਲ ਠੀਕ ਹੋ ਚੁੱਕਿਆ ਸੀ ਇਹ ਚਮਤਕਾਰ ਦੇਖ ਕੇ ਰਜਨੀ ਹੈਰਾਨ ਰਹਿ ਗਈ ਉਹ ਪ੍ਰਮਾਤਮਾ ਦਾ ਸ਼ੁਕਰ ਕਰਨ ਲੱਗੀ ਸੋ ਉਸ ਦਿਨ ਤੋਂ ਬਾਅਦ ਇਹ 베ਰੀ ਦੁਖਪੰਜਨੀ 베ਰੀ ਦੇ ਨਾਮ ਨਾਲ ਜਾਣੀ ਜਾਣ ਲੱਗ ਪਈ। ਅੱਜ ਕੱਲ ਇਹ 베ਰੀ ਸੱਚਕਣ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਸਥਿਤ ਹੈ। ਜਿੱਥੇ ਲੋਕ ਹਰਮੰਦਰ ਸਾਹਿਬ ਦੇ ਦਰਸ਼ਨਾਂ ਦੇ ਨਾਲ ਨਾਲ ਇਸ ਦੁਖਪੰਜਨੀ 베ਰੀ ਦੇ ਦਰਸ਼ਨ ਵੀ ਕਰਦੇ ਹਨ। ਅਤੇ ਅੱਜ ਵੀ ਇਸ 베ਰੀ ਥੱਲੇ ਇਸ਼ਨਾਨ ਕਰਕੇ ਬਹੁਤ ਸਾਰੇ ਰੋਗ ਠੀਕ ਹੁੰਦੇ ਹਨ। ਸੋ ਉਧਰ ਦੂਜੇ ਪਾਸੇ ਸ਼ਾਹੂਕਾਰ ਦੁਨੀ ਚੰਦ ਪੂਰੀ ਤਰ੍ਹਾਂ ਕੰਗਾਲ ਹੋ ਚੁੱਕਿਆ ਸੀ। ਉਸ ਦਾ ਸਾਰਾ ਧਨ ਲੁੱਟੇਰਿਆਂ ਅਤੇ ਡਾਕੂਆਂ ਨੇ ਲੁੱਟ ਲਿਆ। ਉਹ ਦਰਦ-ਦਰਦ ਦੀਆਂ ਠੋਕਰਾਂ ਖਾ ਰਿਆ ਸੀ ਹੁਣ ਉਹਨੂੰ ਵੀ ਯਕੀਨ ਹੋ ਚੁੱਕਿਆ ਸੀ ਕਿ ਸਾਰੇ ਰੱਬ ਦਾ ਹੀ ਦਿੱਤਾ ਖਾਂਦੇ ਨੇ ਸੋ ਤੁਹਾਨੂੰ ਸਭ ਨੂੰ ਪਤਾ ਹੀ ਹੋਏਗਾ ਕਿ ਜਲਦੀ ਹੀ ਬੀਬੀ ਰਜਨੀ ਦੀ ਜ਼ਿੰਦਗੀ ਤੇ ਆਧਾਰਿਤ ਇੱਕ ਪੰਜਾਬੀ ਫਿਲਮ ਰਿਲੀਜ਼ ਹੋਣ ਜਾ ਰਹੀ ਆ ਇਸ ਫਿਲਮ ਵਿੱਚ ਮਸ਼ਹੂਰ ਅਦਾਕਾਰ ਰੂਪੀ ਗਿੱਲ ਬੀਬੀ ਰਜਨੀ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ ਟ੍ਰੇਲਰ ਤੋਂ ਦੇਖ ਕੇ ਤਾਂ ਲੱਗ ਰਿਹਾ ਹੈ ਕਿ ਫਿਲਮ ਤੇ ਬਹੁਤ ਮਿਹਨਤ ਕੀਤੀ ਗਈ ਹੈ ਮਸਤਾਨੇ ਫਿਲਮ ਵਾਂਗ ਇਹ ਫਿਲਮ ਵੀ ਲੋਕਾਂ ਦਾ ਦਿਲ ਜਿੱਤਣ ਚ ਕਾਮਯਾਬ ਜ਼ਰੂਰ ਹੋਏਗੀ। ਤੁਹਾਨੂੰ ਫਿਲਮ ਦਾ ਟ੍ਰੇਲਰ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਦੋਸਤੋ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ ਅਤੇ ਇਸ ਵੀਡੀਓ ਬਾਰੇ ਆਪਣੇ ਕੀਮਤੀ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਓ। ਕਮਾਲ ਵਧੀਆ ਵੈਸੇ ਮਜ਼ਾ ਆ ਗਿਆ। ਅਸਲੀ ਗੱਲ ਇਹ ਕਿ ਤਾਨੀਫ ਨੂੰ ਅੱਲਾਹ ਤਾਲਾ ਨੇ ਕੋਈ ਨਹੀਂ ਸੁਣਾਈ। ਹਾਂ ਦੇਖ ਲੋਕ ਕਹਿੰਦੇ ਸੀ ਹਾਂ ਪਹਿਲੇ ਆਪਣਿਆਂ ਨੂੰ ਬਣਾਵਾ ਸੰਧੀ ਫੇਰਦੇ ਸਨ ਉਹ ਬਾਦਸ਼ਾਹ ਜੋ ਬਣਿਆ ਸੀ ਆਪਣਾ ਬੜੇ ਪੈਸੇ ਜਦਾਦਾ ਵਾਲਾ ਸੀ ਤੇ ਹਾਂ ਬਣਾਉਂ ਕਹਿੰਦਾ ਮੈਂ ਰੱਬ ਮੈਨੂੰ ਰੱਬ ਸਮਝੋ ਇਦਾਂ ਸਾਰੇ ਕਹਿੰਦੇ ਉਹ ਸਾਰੇ ਕਾਰ ਵਗੈਰਾ ਜਿਹੜੇ ਮਰਜ਼ੀ ਦਾ ਵਗੈਰਾ ਸਾਰਾ ਕੁਝ ਨੇ ਖਤਮ ਕਰ ਦਿੱਤਾ ਸੀ ਕਿ ਉਹ ਯਕੀਨ ਉੱਠ ਗਿਆ ਸੀ ਨਾ ਕਿ ਪੰਜਵੀਂ ਵੀ ਮੇਰੇ ਧੀ ਹੋ ਕੇ ਕਹਿੰਦਾ ਮੈਂ ਇੰਨੀ ਆ ਮਿੰਤਾ ਕਿਤਿਆਂ ਤੜਲੇ ਕਿਤੇ ਇੰਨਾ ਮੈਂ ਧਾਨ ਕੀਤਾ ਲੇਕਿਨ ਫੇਰ ਮੇਰੇ ਪੰਜਵੀਂ ਬੇਟੀ ਹੋ ਗਈ ਹੈ ਤੇ ਦੇਖ ਲੋ ਇਹ ਤਾਂ ਅੱਲਾ ਦੀ ਦੇਣ ਆ ਲੇਕਿਨ ਲੋਕ ਕਦੀ ਸੋਚੇ ਜੜੀਆਂ ਨੇ ਇਹ ਬਈਆਂ ਹਾਲਤਾਂ ਆ ਲੇਕਿਨ ਅੱਲਾ ਵੀ ਈ ਥਾਂ ਉੱਥੇ ਦਿੰਦਾ ਜਿੱਥੇ ਅੱਲਾ ਕੋਈ ਹਾਂਜੀ ਬਿਲਕੁਲ ਇਹ ਰਹਿਮਤਾਂ ਇਹ ਐ ਵੀ ਨਹੀਂ ਮਿਲਦੀਆਂ ਹੈਗੀਆਂ ਲੇਕਿਨ ਇਹ ਕਹਿੰਦੇ ਬਈਆਂ ਸੋਚ ਜਦਾਂ ਦੀ ਹੋ ਜਾਂਦੀਆਂ ਨਾ ਜਿਹੜੇ ਬਾਕੀ ਚਾਜਣੇ ਸੀ ਗਿਆ ਉਹ ਕਹਿੰਦੀ ਨਹੀਂ ਅਸੀਂ ਤੇਰੇ ਹੀ ਦਿੱਤਾ ਖਾਣਦੇ ਆ ਹਾਂ ਤੇਰੇ ਹੀ ਦਿੱਤਾ ਪੈਣਦੇ ਆ ਸਾਰਾ ਕੁਝ ਹੈ ਨਾ ਲੇਕਿਨ ਸਾਰਾ ਵੀ ਤੇ ਅੱਲਾ ਹੀ ਦੇ ਦਿਆ ਹਾਂ ਹਾਂ ਬਿਲਕੁਲ ਕਿੰਨੀਆਂ ਦੀ ਗਲਤ ਸੋਚ ਹੋ ਗਈ ਸੀ ਵੈਸੇ ਹਨਾ ਕਿ ਉਹ ਸਾਡਾ ਯਕੀਨ ਉੱਠ ਗਿਆ ਵਾ ਕਿ ਮੈਂ ਇੰਨਾ ਕੁਝ ਕੀਤਾ ਲੇਕਿਨ ਮੇਰੀ ਕਿਸੇ ਨੇ ਮੈਨੂੰ ਮਤਲਬ ਆਪਣੇ ਲਈ ਪ੍ਰਿਆਸ ਨਹੀਂ ਲੇਕਿਨ ਨਾ ਕਿ ਪੰਨੀ ਮੇਰੇ ਲਈ ਬੀ ਬੋਸਾ ਕਰਦੀ ਸੀ ਇੱਕ ਨਵ ਬੋਸਾ ਕਰਦੀ ਸੀ ਵਾਕਈ ਦੇਖ ਲੋ ਹੈ ਅੱਛਾ ਹਜੇ ਵੀ ਹੈਗਾ ਉੱਥੇ ਹੈਨਾ ਉਹ ਕਹਿੰਦੇ ਜਿਹੜੇ ਵੀ ਬਿਮਾਰੀ ਵਗੈਰਾ ਕਿਸੇ ਨੂੰ ਹੁੰਦੀ ਹੈ ਉੱਥੇ ਆਂਦਾ ਸ਼ੁਭਾ ਮਿਲ ਜਾਂਦੀ ਹੈ ਨਾ ਕਿੰਨੀ ਜ਼ਬਰਦਸਤ ਵੈਸੇ ਇਹ ਚੀਜ਼ ਆ ਕਮਾਲ ਵਧੀਆ ਵੈਸੇ ਹੈ ਨਾ ਤੇ ਦੇ ਲਾ ਉਹ ਦੇ ਯਕੀਨ ਸੀਗਾ ਨਾ ਤੇ ਆਪਣੇ ਰੱਬ ਦੇ ਯਕੀਨ ਸੀਗਾ ਤਾਂ ਉਹਦਾ ਯਕੀਨ ਦੇਖ ਲੋ ਪੂਰਾ ਹੋ ਗਿਆ ਵਾਕੀ ਫਿਰ ਇਹ ਜਿਹੜੇ ਅੱਜ ਕੱਲ ਜਿਹੜੇ ਲੋਕ ਆ ਇਹ ਸੋਚ ਲੈਂਦੇ ਆ ਕਿ ਸਾਸੀ ਜਿਹੜਾ ਵਾਬੜ ਆਪਣੇ ਤਰਫੋਂ ਕਰਦੇ ਆ ਇਹ ਕਰ ਸਾਡਾ ਨਸੀਬ ਸੀ ਤਾਂ ਇਹ ਓਏ ਸਾਰਾ ਕੁਝ ਗਲਤ ਨਾ ਸਾਰਾ ਕੁਝ ਰੱਬ ਦਾ ਦਿੱਤਾ ਹੁੰਦਾ ਨਾ ਬੜੀ ਜ਼ਬਰਦਸਤ ਐਸੀ ਕਹਾਣੀ ਆ ਨਾ ਇੱਕ ਸਬਕ ਵੀ ਆ ਇੱਕ ਬੰਦੇ ਵਾਸਤੇ ਆ ਨਾ ਕਿ ਜਿਹੜਾ ਇਦਾਂ ਸੋਚ ਰੱਖਦੇ ਆ ਬੜੀ ਗਲਤਾਂ ਅੱਜ ਕੱਲ ਦੇ ਜਿਹੜੇ ਲੋਕ ਸੋਚ ਰੱਖਦੇ ਆ ਨਾ ਉਹਨਾਂ ਵਾਸਤੇ ਵੀ ਬੜਾ ਜ਼ਬਰਦਸਤ ਸਬਕ ਆ ਬੜਾ ਐਵੇਂ ਮਜ਼ਾ ਆਇਆ ਸੁਣ ਕੇ ਆ ਨਾ ਕਹਾਣੀ ਦੇਖ ਕੇ ਦੇਖ ਲਓ ਕਹਿੰਦੇ ਨੇ ਸਬਰ ਦਾ ਫਲ ਮਿੱਠਾ ਹੁੰਦਾ ਵਾਕਿ ਉਹ ਵਾਕਿ ਸਬਰ ਚੰਗਾ ਨਿਕਲਿਆ ਨਾ ਮੈਨੂੰ ਆ ਮੰਗ ਹਾਂ ਮਿਲ ਪੋਲੇ ਕਵੀ ਬੇਰਾਜ਼ੀਆਂ ਕਮਾਲ ਐ ਐਵੇਂ ਦੇਖੋ ਇਹਨੂੰ ਕਹਿੰਦੇ ਆਗੇ ਨਾ ਰੱਬ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਹੈ ਨਾ ਤੇ ਉਹਨੇ ਆਪਣੇ ਰੱਬ ਦੀ ਰਜ਼ਾ ਵਿੱਚ ਜਿਹੜਾ ਕਿੰਨਾ ਕਬੂਲ ਹੋ ਗਈ ਸਾਰਾ ਕੁਝ ਇਹਦੇ ਲਾ ਇਹਨੇ ਤੋਬਾ ਸਤਫਾ ਦੇ ਲੋ ਲੋਕ ਨੂੰ ਦੇਖਣਾ ਪਸੰਦ ਨਹੀਂ ਕਰਦੇ ਹੁੰਦੇ ਸੀ ਤਾਂ ਉਹਦੇ ਨਾਲ ਆਪਣੀ ਧੀ ਵਿਆਹਤੀ ਹੈ ਇਦਾਂ ਦੇ ਕਠੋਰ ਦਿਲ ਭਾਵ ਵੀ ਹੁੰਦੇ ਆ ਵੈਸੇ ਫਿਰ ਅੱਲਾ ਨੇ ਵੀ ਇਹਨੂੰ ਸਹੀ ਹਾਂ ਜੀ ਦੇਖੋ ਫਿਰ ਐਂਡ ਵਿੱਚ ਉਹ ਆਪ ਮਾਫੀਆ ਮੰਗਦੇ ਆ ਨਹੀਂ ਰਹੀ ਅੱਲਾ ਦਿੱਤਾ ਹੀ ਖਾਂਦਾ ਤੇ ਜ਼ਾਇਰਾ ਨੂੰ ਸਬਕ ਤਾਂ ਮਿਲਣਾ ਸੀ ਨਾ ਫਿਰ ਅਜਾ ਆਪਣੇ ਆਪਣੀ ਵੀ ਦਿਖਾਣੀ ਸੀ ਨਾ ਲੇਕਿਨ ਇਹ ਦੇਖ ਰੋ ਪਵੈਂਦੇ ਬੜਾ ਜ਼ਬਰਦਸਤ ਹੋਇਆ ਵੈਸੇ ਹੈ ਨਾ ਆਪਾਂ ਨੇ ਫਿਲਮ ਦੇਖੀ ਨਹੀਂ ਹੈ ਨਾ ਤੂੰ ਦੇਖੀ ਹੈ ਨਹੀਂ ਨਹੀਂ ਹਾਂ ਇਹਨਾਂ ਦੇ ਵੈਸੇ ਗਾਣੇ ਵੀ ਇੱਕ ਦੋ ਸੁਨੇ ਹੋਏ ਹੈ ਇਹਨਾਂ ਦੇ ਨਾ ਬੀਬੀ ਰਤਨੀ ਦੇ ਲੇਕਿਨ ਮੈਂ ਵੀਡੀਓ ਨਹੀਂ মুਵੀ ਨਹੀਂ ਦੇਖੀ ਇਹਨਾਂ ਦੀ ਲੇਕਿਨ ਆ ਕਹਾਣੀ ਸੁਣ ਕੇ ਨਾ ਵੈਸੇ ਮਜ਼ਾ ਆਉਂਦਾ ਇਹਨਾਂ ਦੇ ਕਹਾਣੀਆਂ ਹਨਾ ਦੇਖ ਕੇ ਮਜ਼ਾ ਆਉਂਦਾ ਹਾਂ ਹਾਂ ਵੀਡੀਓ ਵੀ ਦੇਖਾਂਗੇ ਲਾਜ਼ਮੀ ਹੈ ਨਾ ਤੇ ਆਪਣੇ ਭੈਣ ਭਰਾਵਾਂ ਨੂੰ ਪੁੱਛ ਲੈਂਦੇ ਇਹ ਵੀਡੀਓ ਕਿੱਦਾਂ ਦੀ ਲੱਗੀ ਆ ਤੇ ਸਾਨੂੰ ਦੁਆਵਾਂ ਚ ਯਾਦ ਰੱਖੋ ਗੁੱਡ ਬਾਏ ਟੇਕ ਕੇਅ ਰੱਬ ਰੱਖਣਾ